ਭਾਈ, ਮੈਂ ਨਹੀਂ ਕਰਨਾ ਚਾਹੁੰਦਾ ਬਾਈ।
ਕੀ ਨਾਮ ਹੈ ਤੇਰਾ? ਨਹੀਂ।
ਅਸੀਂ ਸੌਦਾ ਕਰਨ ਆਏ ਆ ਵੀ ਅਸੀਂ ਸੌਦਾ ਕਰਨ ਆਏ ਜੀ, ਤੁਹਾਨੂੰ ਪਸੰਦ ਆ ਦਸ ਰੁਪਏ, ਵੀਹ ਰੁਪਏ, ਹਾਂ ਕਰੋ, ਨਹੀਂ ਨਾ ਕਰੋ।
ਜੇ ਤੁਹਾਨੂੰ ਜੇ ਸਹੀ ਹੋਊਗੀ ਨਾ ਉਹਨੂੰ ਕੁੜੀ ਨੂੰ।
ਔਰ ਇਹ ਸਾਰੇ ਅਸੀਂ ਐਸਐਸਪੀ ਦੇ ਪੇਸ਼ ਹੋਣ ਚੱਲੇ।
ਜਾਓ ਜੀ, ਜਿੱਥੇ ਮਰਜ਼ੀ, ਮੈਂ ਤੁਹਾਨੂੰ ਰੋਕ ਤਾਂ ਨਹੀਂ ਸਕਦਾ।
ਨਹੀਂ, ਕੁੜੀ ਕਿੰਨੇ ਵਜੇ ਇੱਥੇ ਆਈ ਹੋਈ ਔਰ ਦੋ ਬੰਦਿਆਂ ਨੇ ਰੇਪ ਕੀਤਾ ਔਰ ਪੁਲਿਸ ਸਿਰਫ ਇੱਕ ਬੰਦੇ ਦੇ ਪਰਚਾ ਪਾਉਣ ਲਈ ਦਬਾਅ ਪਾ ਰਹੀ ਹੈ। ਤੁਹਾਡੇ ਸਾਹਮਣੇ ਹੈ ਸਰ। ਇਹਨੂੰ ਕੋਈ ਵੀ ਮਤਲਬ ਕਿ ਇਹਨਾਂ ਨੇ ਨੈਟ ਇੱਕ ਰੂਮ ਤੱਕ ਮੁਹੱਈਆ ਨਹੀਂ ਕਰਾਇਆ ਵੀ ਬੱਚੇ ਨੂੰ ਸੇਵ ਕਰੋ। ਉਹ ਫਿਜ਼ੀਕਲ ਪ੍ਰੋਬਲਮ ਚ ਔਰ ਮੈਂਟਲੀ ਵੀ ਆ। ਤੇਰਾਂ ਸਾਲ ਦਾ ਇੱਕ ਬੱਚਾ ਜੋ ਰੇਪ ਦਾ ਸ਼ਿਕਾਰ ਹੁੰਦਾ ਹੈ ਤੇ ਉਹਨੂੰ ਕੀ ਇੱਕ ਸੇਫ ਰੂਮ ਨਹੀਂ ਦਿੱਤਾ ਜਾਣਾ ਚਾਹੀਦਾ?
ਮੈਂ ਮੈਂ ਆਪਦੀ ਨਾਨੀ ਕੋਲ ਰਹਿੰਦੀ ਹਾਂ। ਮੇਰੇ ਮੰਮੀ ਪਾਪਾ ਹੈ ਨਹੀਂ। ਉਹਨਾਂ ਨੇ ਮੈਨੂੰ ਪਾਲਿਆ ਹੈ ਛੋਟਿਆਂ ਤੋਂ। ਉਹਨਾਂ ਨੇ ਮੈਨੂੰ ਪਾਲ ਕੇ ਵੱਡਾ ਕੀਤਾ ਹੈ ਅਤੇ ਮੈਂ ਮੈਂ ਆਪਦੀ ਰੇਹੜੀ 'ਤੇ ਜਾ ਰਹੀ ਸੀ। ਉਹਨਾਂ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਆ। ਵਿਚਾਲੇ ਮੋਟਰਸਾਈਕਲ ਲਾ ਕੇ, ਮੂੰਹ 'ਤੇ ਕੱਪੜਾ ਪਾ ਕੇ ਮੈਨੂੰ ਜੰਗਲ ਦੇ ਵਿੱਚ ਲੈ ਗਏ ਆ। ਉੱਥੇ ਮੇਰੇ ਨਾਲ ਬਹੁਤ ਗੰਦਾ ਕੰਮ ਕੀਤਾ।
ਕਿੰਨੇ ਜਾਣੇ ਸੀ ਉਹ?
ਦੋ ਜਣੇ ਸੀ।
ਪਹਿਲਾਂ ਜਾਣਦੇ ਸੀ ਤੁਹਾਨੂੰ?
ਇੱਕ ਦਾ ਨਾਮ ਪਤਾ ਜੀ, ਇੱਕ ਦਾ ਨਾਮ ਨਹੀਂ ਪਤਾ। ਉਹ ਉਹਦੇ ਨਾਲ ਕੰਮ ਕਰਦਾ ਸੀਗਾ, ਜਿਹੜਾ ਜਿਹਦੇ ਜਿਹਦਾ ਨਾਮ ਨਹੀਂ ਪਤਾ, ਉਹ ਕੰਮ ਕਰਦਾ ਸੀ ਉਹਦੇ ਨਾਲ।
ਇਹ ਕਿੱਥੇ ਰਹਿੰਦੇ ਆ ਤੇ ਤੁਹਾਨੂੰ ਕਿਸ ਤਰ੍ਹਾਂ ਜਾਣਦੇ ਸੀ?
ਜੇ ਸਾਨੂੰ ਜੇ ਅਸੀਂ ਨਾਲ ਨਾਲ ਰਹਿੰਦੇ ਸੀ ਤਾਂ ਬੋਲਦੇ ਚੱਲਦੇ ਸੀਗੇ ਅਤੇ ਇਸੇ ਤਰ੍ਹਾਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਹੀ ਬੋਲਣ ਚੱਲ ਲੱਗ ਪਏ।
ਇਹ ਤੁਹਾਡੀ ਨਾਨੀ ਦੇ ਨਾਲ ਹੀ ਰੇਹੜੀ ਲਗਾਉਂਦੇ ਸੀਗੇ?
ਹਾਂ, ਹਾਂਜੀ, ਨਹੀਂ, ਥੋੜ੍ਹਾ ਦੂਰ ਦੂਰ ਲਾਉਂਦੇ ਸੀ, ਪੁਲ ਦੇ ਥੱਲੇ ਲਾਉਂਦੇ ਸੀ ਉਹ ਅਤੇ ਸਾਡੇ ਅੰਮ੍ਰਿਤਸਰ ਰੋਡ 'ਤੇ ਲੱਗਦੀ ਸੀ।
ਸੋ ਜਿੱਥੇ ਤੁਸੀਂ ਰਹਿੰਦੇ ਆ, ਉੱਥੇ ਹੀ ਇਹ ਬੰਦੇ ਰਹਿੰਦੇ ਆ?
ਹਾਂਜੀ, ਨਾਲ ਹੀ ਨਾਲ ਰਹਿੰਦੇ ਸੀ।
ਕਿੰਨੇ ਲੋਕ ਆ ਉਹ?
ਜੀ, ਉਹਨਾਂ ਦੇ ਪੰਜ ਜਣੇ, ਅਸੀਂ ਤਿੰਨ ਜਣੇ ਆ।
ਜਿਨ੍ਹਾਂ ਨੇ ਗਲਤ ਕੀਤਾ ਤੁਹਾਡੇ ਨਾਲ, ਉਹ ਕਿੰਨੇ ਜਾਣੇ ਸੀ?
ਦੋ ਜਣੇ ਆ ਜੀ।
ਕੋਈ ਨਾਮ ਨੂਮ ਕੁਝ ਪਤਾ ਹੋਵੇ?
ਜੀ, ਇੱਕ ਦਾ ਨਾਮ ਪਤਾ ਜੀ, ਇੱਕ ਤਾਂ ਉਹਨਾਂ ਦਾ ਨੌਕਰੀ ਹੈ ਜਿਹੜਾ ਕੰਮ ਕਰਦਾ ਹੁੰਦਾ ਵਾ।
ਹੁਣ ਤੁਸੀਂ ਕੀ ਚਾਹੁੰਦੇ ਆ ਕਿ ਕੀ ਹੋਣਾ ਚਾਹੀਦਾ?
ਭਾਈ, ਮੈਂ ਨਹੀਂ ਕਰਨਾ ਚਾਹੁੰਦਾ ਬਾਈ।
ਕੀ ਨਾਮ ਹੈ ਤੇਰਾ? ਨਹੀਂ।
ਆਹ ਫੜ ਲਓ ਜਨਾਬ।
ਉਹ ਕਾਕਾ ਜੀ ਤੁਸੀਂ, ਉਹ ਮੇਰੀ ਗੱਲ ਸੁਣੋ, ਜਦੋਂ ਗਲਤ ਕੰਮ ਕੀਤਾ ਉਦੋਂ ਕੀ ਹੋਇਆ ਹੋਇਆ ਸੀਗਾ?
ਸਮਝਿਆ ਕਰੋ ਜੀ, ਨਹੀਂ ਕਰਨਾ ਚਾਹੁੰਦਾ ਗਾ ਮੈਂ।
ਹੈ, ਜਦੋਂ ਉਹਦੇ ਨਾਲ ਕੁੜੀ ਨਾਲ ਗਲਤ ਕੰਮ ਕੀਤਾ ਸੀਗਾ ਉਹ ਹੈ,
ਕਿਹਨੇ ਕੀਤਾ ਸੀ? ਕੁੜੀ ਕੀਤਾ ਸੀ? ਪਤਾ ਤੁਹਾਨੂੰ ਕੁੜੀ ਨੇ ਕਿੰਨੇ ਕਿੰਨੇ ਰੱਖੇ ਸੀ ਮੁੰਡੇ?
ਜਿੰਨੇ ਮਰਜ਼ੀ ਰੱਖੇ ਹੋਣ, ਤੁਸੀਂ ਉਹਦੇ ਨਾਲ ਗਲਤ ਕੰਮ ਕੀਤਾ ਸੀ ਕਿ ਨਹੀਂ ਕੀਤਾ ਸੀ?
ਨਹੀਂ ਪਤਾ ਬਾਈ।
ਤੇ ਉਹ ਤੋਂ ਇਹ ਤੋਂ ਮੈਡੀਕਲ ਰਿਪੋਰਟ ਦੇ ਵਿੱਚ
ਫਸਾਉਣ ਦੀ ਆ, ਫਸਾਉਣ ਦੀ ਆ, ਮੈਡੀਕਲ ਰਿਪੋਰਟ ਤੇ ਲੱਗ ਜੂ ਪਤਾ ਜੀ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹੈਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹੁਣ ਭਾਈ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੂ।
ਨਾਬਾਲਗ ਲੜਕੀ ਦੇ ਨਾਲ ਰੇਪ ਕਰਨ ਦਾ ਮਾਮਲਾ ਸਾਹਮਣੇ ਆਇਆ ਹੈਗਾ। ਅਹ ਕਿੰਨੇ ਦੋਸ਼ੀ ਨੇ ਔਰ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਮਿਤੀ ਚੌਦਾਂ ਅੱਠ ਚੌਵੀ ਨੂੰ ਮਦਈ ਲੀਲਾਵੰਤੀ ਨੇ ਇੰਸਪੈਕਟਰ ਕਰਮਜੀਤ ਕੌਰ ਕੋਲ ਆਪਣਾ ਬਿਆਨ ਕਲਮਬੰਦ ਕਰਾਇਆ ਸੀ ਕਿ ਉਹਦੀ ਦੋਹਤੀ ਆ, ਜਿਹਦੀ ਉਮਰ ਕਰੀਬ ਤੇਰਾਂ ਸਾਲ ਆ, ਉਹਦੇ ਨਾਲ ਪੂਰਨ ਕੁਮਾਰ ਨਾਂ ਦੇ ਬੰਦੇ ਨੇ ਬਲਾਤਕਾਰ ਕੀਤਾ, ਜਿਸ ਤੇ ਐਫ ਆਈ ਆਰ ਨੰਬਰ ਇੱਕ ਸੌ ਸਤਵੰਜਾ ਅਧੀਨ ਧਾਰਾ ਪੈਂਹਠ ਇੱਕ ਬੀ ਐਨ ਐਸ ਅਧੀਨ ਦਰਜ ਕੀਤੀ ਗਈ ਆ ਤੇ ਦੋਸ਼ੀ ਪੂਰਨ ਨੂੰ ਗ੍ਰਿਫਤਾਰ ਕਰਕੇ ਮਿਤੀ ਚੌਦਾਂ ਨੂੰ ਹੀ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ।
ਇਹ ਇੱਕੋ ਹੀ ਦੋਸ਼ੀ ਸੀ ਜਾਂ ਹੋਰ ਵੀ ਕੋਈ ਦੇ ਨਾਲ ਸੀਗੇ ਜੀ ਬੰਦੇ?
ਉਹਦੇ ਮੁੱਢਲੇ ਬਿਆਨ ਤੋਂ ਇੱਕ ਹੀ ਦੋਸ਼ੀ ਸੀ। ਕੱਲ੍ਹ ਮਿਤੀ ਪੰਦਰਾਂ ਅੱਠ ਚੌਵੀ ਨੂੰ ਇੰਸਪੈਕਟਰ ਕਰਮਜੀਤ ਕੌਰ ਨੇ ਪੀੜਤਾ ਦਾ ਬਿਆਨ ਜੱਜ ਸਾਹਿਬ ਦੇ ਕੋਲ ਇੱਕ ਸੌ ਤਰਾਸੀ ਬੀ ਐਨ ਐਸ ਐਸ ਅਧੀਨ ਕਰਾਇਆ ਗਿਆ ਹੈ। ਉਹਦੇ ਵਿੱਚ ਲੜਕੀ ਨੇ ਇੱਕ ਦੋਸ਼ੀ ਦ- ਦਿਲਵੀਰ ਸਿੰਘ ਦਾ ਨਾਂ ਲਿਆ ਹੈ, ਜਿਹਨੂੰ ਦੋਸ਼ੀ ਨਾਮਜ਼ਦ ਕੀਤਾ ਜਾ ਚੁੱਕਾ ਮੁਕੱਦਮਾ 'ਚ।
ਤੇ ਗ੍ਰਿਫਤਾਰੀ ਕਿੰਨੀਆਂ ਦੀ ਹੋਈ ਹੈ ਜੀ?
ਗ੍ਰਿਫਤਾਰੀ ਇੱਕ ਅਜੇ ਪੂਰਨ ਸਿੰਘ ਪੂਰਨ ਕੁਮਾਰ ਦੀ ਹੋਈ ਆ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਦੀ?
ਬਾਕੀ ਤਫਤੀਸ਼ ਜਾਰੀ ਹੈ ਜੀ, ਦੋਸ਼ੀ ਨੂੰ ਜਲਦੀ ਗ੍ਰਿਫਤਾਰ ਕਰਕੇ ਮੁਕੱਦਮੇ ਦਾ ਨਿਪਟਾਰਾ ਕੀਤਾ ਜਾਵੇਗਾ।
ਨਹੀਂ, ਜੇ ਤੁਹਾਨੂੰ ਨਹੀਂ ਉਹ ਸਹੀ ਲੱਗਿਆ, ਉੱਥੇ ਨਾ ਸਾਈਨ ਕਰਿਓ।
ਅਸੀਂ ਸੌਦਾ ਕਰਨ ਆਏ ਆ ਵੀ ਅਸੀਂ ਸੌਦਾ ਕਰਨ ਆਏ ਜੀ, ਤੁਹਾਨੂੰ ਪਸੰਦ ਆ ਦਸ ਰੁਪਏ, ਵੀਹ ਰੁਪਏ, ਹਾਂ ਕਰੋ, ਨਹੀਂ ਨਾ ਕਰੋ।
ਜੇ ਤੁਹਾਨੂੰ ਜੇ ਸਹੀ ਹੋਊਗੀ ਨਾ ਉਹਨੂੰ ਕੁੜੀ ਨੂੰ।
ਔਰ ਇਹ ਸਾਰੇ ਅਸੀਂ ਐਸਐਸਪੀ ਦੇ ਪੇਸ਼ ਹੋਣ ਚੱਲੇ।
ਜਾਓ ਜੀ, ਜਿੱਥੇ ਮਰਜ਼ੀ, ਮੈਂ ਤੁਹਾਨੂੰ ਰੋਕ ਤਾਂ ਨਹੀਂ ਸਕਦਾ।
ਨਹੀਂ, ਕੁੜੀ ਕਿੰਨੇ ਵਜੇ ਇੱਥੇ ਆਈ ਨੇ ਰੇਪ ਕੀਤਾ ਔਰ ਪੁਲਿਸ ਸਿਰਫ ਇੱਕ ਬੰਦੇ ਦੇ ਪਰਚਾ ਪਾਉਣ ਲਈ ਦਬਾਅ ਪਾ ਰਹੀ ਹੈ, ਤੁਹਾਡੇ ਸਾਹਮਣੇ ਹੈ ਸਰ। ਕੋਈ ਵੀ ਮਤਲਬ ਕਿ ਇਹਨਾਂ ਨੇ ਨੈਟ ਇੱਕ ਰੂਮ ਤੱਕ ਮੁਹੱਈਆ ਨਹੀਂ ਕਰਾਇਆ ਵੀ ਬੱਚੇ ਨੂੰ ਸੇਵ ਕਰੋ। ਉਹ ਫਿਜ਼ੀਕਲ ਪ੍ਰੋਬਲਮ ਚ ਔਰ ਮੈਂਟਲੀ ਵੀ ਆ।